ਸਾਡੇ ਚੀਫ ਗੈਸਟ ਸਰਦਾਰ ਹਰਪਾਲ ਸਿੰਘ ਚੀਮਾ ਜੀ, ਖਜ਼ਾਨਾ ਮੰਤਰੀ, ਮੁੱਖ ਮਹਿਮਾਨ ਨੇ ਸਾਡੇ। ਤਾਂ ਪੰਜਾਬ ਜਦੋਂ ਆਰਥਿਕ ਲੀਹਾਂ ਤੋਂ ਥਿੜਕ ਗਿਆ ਸੀ, ਤਾਂ ਉਦੋਂ ਸਰਦਾਰ ਹਰਪਾਲ ਸਿੰਘ ਚੀਮਾ ਨੇ ਪੰਜਾਬ ਦੇ ਖਜ਼ਾਨੇ ਦੀ ਵਾਗਡੋਰ ਸੰਭਾਲੀ ਅਤੇ ਆਪਣੀ ਸਮਝ ਅਤੇ ਤਜਰਬੇ ਦੇ ਨਾਲ ਖਜ਼ਾਨੇ ਨੂੰ ਖਜ਼ਾਨਾ ਬਣਾਇਆ। ਇਹਨਾਂ ਦੇ ਸਿਦਕ ਅਤੇ ਸਿਰੜ ਕਰਕੇ ਹੀ ਪੰਜਾਬ ਆਰਥਿਕ ਲੀਹਾਂ ਦੇ ਉੱਤੇ ਦੌੜ ਰਿਹਾ ਹੈ। ਪੰਜਾਬ ਇੰਡਸਟਰੀਅਲ ਅਤੇ ਇਨਵੈਸਟਮੈਂਟ ਦੀਆਂ ਨਵੀਆਂ ਨੀਤੀਆਂ ਦੇ ਰੂਬਰੂ ਹੋ ਰਿਹਾ ਹੈ। ਸਰਦਾਰ ਹਰਪਾਲ ਸਿੰਘ ਚੀਮਾ ਦੀ ਅਗਵਾਈ ਹੇਠ ਪੰਜਾਬ ਨੇ ਨਵੀਂ ਤਰੱਕੀ ਕੀਤੀ ਹੈ। ਇੱਕ ਰਿਪੋਰਟ ਜ਼ਰੂਰ ਦੇਖਦੇ। ਐਡਵੋਕੇਟ ਹਰਪਾਲ ਸਿੰਘ ਚੀਮਾ, ਪੰਜਾਬ ਦੇ ਖਜ਼ਾਨਾ ਮੰਤਰੀ, ਜਿਨ੍ਹਾਂ ਦਾ ਜਨਮ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਦਿੜਬਾ 'ਚ ਹੋਇਆ। ਸਿਆਸਤ ਦੇ ਵਿੱਚ ਆਉਣ ਤੋਂ ਪਹਿਲਾਂ ਹਰਪਾਲ ਚੀਮਾ ਪੇਸ਼ੇ ਤੋਂ ਵਕੀਲ ਸਨ, ਤਾਂ ਵਕਾਲਤ ਦੇ ਦਾਅ-ਪੇਚ ਵੀ ਬਾਖੂਬ ਜਾਣਦੇ ਸੀ ਅਤੇ ਸਿਆਸਤ ਦੀ ਵੀ ਪੂਰੀ ਸਮਝ ਰੱਖਦੇ ਸੀ। ਸਾਲ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਅਤੇ ਆਪਣੀ ਜਨਮ ਭੂਮੀ ਦਿੜਬਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣੇ ਤੇ ਜਿੱਤ ਹਾਸਲ ਕਰਕੇ ਪਹਿਲੀ ਵਾਰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ। ਆਮ ਆਦਮੀ ਪਾਰਟੀ ਨੇ ਵੀ ਹਰਪਾਲ ਚੀਮਾ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ, ਲੀਡਰ ਆਫ ਆਪੋਜੀਸ਼ਨ ਦੀ। ਵਿਰੋਧੀ ਧਿਰ ਦੇ ਨੇਤਾ ਰਹਿੰਦਿਆਂ ਵਿਧਾਨ ਸਭਾ ਦੇ ਵਿੱਚ ਮੌਕੇ ਦੀ ਸਰਕਾਰ ਨੂੰ ਪੰਜਾਬ ਦੇ ਮੁੱਦਿਆਂ ਤੇ ਘੇਰਦੇ ਰਹੇ। ਸਾਲ ਦੋ ਹਜ਼ਾਰ ਬਾਈ ਆਇਆ ਅਤੇ ਪੰਜਾਬ ਵਿਧਾਨ ਸਭਾ ਚੋਣਾਂ ਹੋਈਆਂ। ਆਮ ਆਦਮੀ ਪਾਰਟੀ ਦੀ ਹਨੇਰੀ ਨੇ ਕਈ ਵੱਡੇ ਅਤੇ ਕਦਾਵਰ ਲੀਡਰ ਕਹਾਏ ਜਾਣ ਵਾਲਿਆਂ ਨੂੰ ਖੂੰਜੇ ਲਾ ਦਿੱਤਾ। ਦਿੜਬਾ ਵਿਧਾਨ ਸਭਾ ਹਲਕੇ ਤੋਂ ਹਰਪਾਲ ਚੀਮਾ ਨੇ ਲਗਾਤਾਰ ਦੂਜੀ ਵਾਰ ਬਾਜ਼ੀ ਮਾਰੀ ਅਤੇ ਪੰਜਾਬ ਦੇ ਖਜ਼ਾਨੇ ਦੀ ਕਮਾਨ ਸੰਭਾਲੀ। ਸਤਾਈ ਜੂਨ ਦੋ ਹਜ਼ਾਰ ਬਾਈ ਆਪਣਾ ਪਹਿਲਾ ਬਜਟ ਪੇਸ਼ ਕੀਤਾ। ਇਹ ਸਫ਼ਰ ਵੀ ਇੰਨਾ ਸੌਖਾ ਨਹੀਂ ਸੀ, ਕਿਉਂਕਿ ਖਜ਼ਾਨਾ ਮੰਤਰੀ ਅੱਗੇ ਸਭ ਤੋਂ ਵੱਡੀ ਚੁਣੌਤੀ ਸੀ ਪੰਜਾਬ ਦੇ ਸਿਰ ਚੜ੍ਹਿਆ ਕਰਜ਼ਾ, ਟੈਕਸ ਦੀ ਹੁੰਦੀ ਚੋਰੀ, ਐਕਸਾਈਜ਼ ਪਾਲਿਸੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਅਰਥਚਾਰੇ ਨੂੰ ਲੀਹ ਤੇ ਲਿਆਉਣ ਦੇ ਯਤਨ ਲਗਾਤਾਰ ਜਾਰੀ ਨੇ। ਪਰ ਹਾਲੇ ਵੀ ਬਹੁਤ ਚੁਣੌਤੀਆਂ ਰਾਹ 'ਚ ਖੜੀਆਂ ਨੇ, ਭਾਵੇਂ ਕੇਂਦਰ ਵੱਲੋਂ ਰੋਕਿਆ ਫੰਡ ਹੀ ਕਿਉਂ ਨਾ ਹੋਵੇ। ਉਹਨਾਂ ਬਾਰੇ ਵੀ ਅੱਜ ਪੰਜਾਬ ਦੇ ਖਜ਼ਾਨਾ ਮੰਤਰੀ ਐਡਵੋਕੇਟ ਹਰਪਾਲ ਚੀਮਾ ਦੇ ਨਾਲ ਚਰਚਾ ਕਰਨਗੇ, ਕਿਉਂਕਿ ਪੰਜਾਬ ਵਾਸੀਆਂ ਨੂੰ ਸਰਕਾਰ ਤੋਂ ਬਹੁਤ ਉਮੀਦਾਂ ਨੇ। ਹੁਣ ਮੈਂ ਰਿਕੁਐਸਟ ਕਰਾਂਗੀ Living India News ਦੇ ਮੈਨੇਜਿੰਗ ਐਡੀਟਰ ਮਿਸਟਰ ਗੌਰਵ ਵਾਲੀਆ ਜੀ ਨੂੰ ਕਿ ਉਹ ਸਾਡੇ ਮੁੱਖ ਮਹਿਮਾਨ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਐਸਕੌਰਟ ਕਰਕੇ ਸਟੇਜ ਦੇ ਉੱਤੇ ਲੈ ਕੇ ਆਉਣ।
Gaurav ji, over to you.
ਬਹੁਤ ਬਹੁਤ ਧੰਨਵਾਦ ਅਨੂ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। Living India News ਦੇ ਵਿਹੜੇ ਤੁਸੀਂ ਅੱਜ ਆਏ ਹੋ।
ਬਹੁਤ ਬਹੁਤ ਸ਼ੁਕਰੀਆ, thank you.
Cheema ਸਾਹਿਬ, ਵੈਸੇ ਤਾਂ ਬਜਟ ਆ ਰਿਹਾ ਹੈ, ਬਟ ਕਿਉਂਕਿ ਤੁਸੀਂ ਪੰਜਾਬ ਦੀ ਸਨਅਤ, ਪੰਜਾਬ ਦਾ ਵਿੱਤ, ਪੰਜਾਬ ਦੀ ਆਰਥਿਕਤਾ ਨੂੰ ਦੇਖਦੇ ਹੋ, ਲੀਹਾਂ ਤੇ ਕਿਸ ਤਰ੍ਹਾਂ ਲੈ ਕੇ ਆ ਰਹੇ ਹੋ ਪੰਜਾਬ ਦੀ ਆਰਥਿਕਤਾ ਨੂੰ? ਕਿਉਂਕਿ ਕਿਹਾ ਜਾਂਦਾ ਸੀਗਾ ਕਿ ਬਹੁਤ ਪਿੱਛੇ ਚਲੇ ਗਏ, ਰੰਗਲਾ ਪੰਜਾਬ ਤੁਸੀਂ ਬਣਾਉਣ ਦਾ ਵਾਅਦਾ ਕੀਤਾ ਸੀਗਾ। ਇੰਡਸਟਰੀਅਲ ਗਰੋਥ ਸਾਡੀ ਕਿੱਦਾਂ ਹੋ ਰਹੀ ਹੈ, ਇਹ ਜਾਣਨਾ ਚਾਹਾਂਗੇ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਨ ਤੋਂ ਬਾਅਦ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਦੋ ਇਨਵੈਸਟ ਪੰਜਾਬ ਪੰਜਾਬ 'ਚ ਹੋਏ ਨੇ, ਦੋ ਇਨਵੈਸਟ ਸਮਿਟ ਜਿਹੜੇ ਸੀ ਉਹ ਪੰਜਾਬ 'ਚ ਹੋਏ ਔਰ ਦੋਨਾਂ ਦੇ ਨਾਲ ਵੱਡਾ ਨਿਵੇਸ਼ ਜਿਹੜਾ ਸੀ ਉਹ ਪੰਜਾਬ 'ਚ ਆਇਆਗਾ ਔਰ ਲਗਭਗ ਪੰਜਾਹ ਹਜ਼ਾਰ ਕਰੋੜ ਤੋਂ ਉੱਪਰ ਦਾ ਨਿਵੇਸ਼ ਪੰਜਾਬ 'ਚ ਆ ਚੁੱਕਿਆ ਗਾ। ਔਰ ਜੇ ਮੈਂ ਗੱਲ ਕਰਾਂ ਐਮਐਸਐਮਈ ਦੀ, ਤਾਂ ਪੰਜਾਬ ਜਿਹੜਾ ਉਹ ਦੇਸ਼ ਭਰ 'ਚੋਂ ਪਹਿਲੇ ਨੰਬਰ ਤੇ ਆਇਆ ਹੈਗਾ। ਇਹ ਮੈਂ ਨਹੀਂ, ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਅੰਕੜੇ ਪੇਸ਼ ਹੋਏ, ਉਹਨਾਂ 'ਚੋਂ ਇਹ ਰਿਪੋਰਟ ਆਈ ਆ ਕਿ ਪੰਜਾਬ ਦੇ ਅੰਦਰ ਛੋਟੀਆਂ ਸਨਅਤਾਂ, ਵੱਡੀਆਂ ਸਨਅਤਾਂ ਲਾਉਣ ਦੇ ਵਿੱਚ ਪੰਜਾਬ ਜਿਹੜਾ ਉਹ ਦੇਸ਼ ਭਰ ਪਹਿਲੇ ਨੰਬਰ ਤੇ ਆ ਰਿਹਾ ਹੈ। ਇਹ ਬਹੁਤ ਵੱਡਾ ਇੱਕ ਸਾਈਨ ਆ, ਇੱਕ ਬਹੁਤ ਵੱਡੀ ਮੈਂ ਸਮਝਦਾ ਸਾਡੇ ਲਈ ਸੂਚਕ ਅੰਕ ਆ ਕਿ ਅਸੀਂ ਦੇਸ਼ ਨੂੰ ਅੱਗੇ ਕਿਸ ਤਰ੍ਹਾਂ ਲੈ ਕੇ ਜਾ ਰਹੇ ਹਾਂ। ਜਦ ਤੱਕ ਨਿਵੇਸ਼ ਨਹੀਂ ਹੁੰਦਾ ਕਿਸੇ ਸੂਬੇ 'ਚ, ਉਹ ਸੂਬੇ ਦੀ ਜਿਹੜੀ ਇਕਨੋਮੀ ਆ ਉਹ ਤਰੱਕੀ ਨਹੀਂ ਕਰ ਸਕਦੀ, ਅਸੀਂ ਅੱਗੇ ਨਹੀਂ ਵਧ ਸਕਦੇ। ਸੋ ਜੇ ਐਮਐਸਐਮਈ ਦੇ ਅੰਦਰ ਪੰਜਾਬ ਪਹਿਲੇ ਨੰਬਰ ਤੇ ਆ ਰਿਹਾ ਤਾਂ ਮਤਲਬ ਆ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਜਿਹੜਾ ਵੱਡੀ ਇੰਡਸਟਰੀ ਵੱਲ ਵੀ ਵਧ ਰਿਹਾ, ਚਾਹੇ ਟਾਟਾ ਸਟੀਲ ਦੀ ਗੱਲ ਕਰੀਏ ਜਾਂ ਹੋਰ ਬਹੁਤ ਸਾਰੇ ਵੱਡੇ ਵੱਡੇ ਜਿਹੜੇ ਯੂਨਿਟ ਨੇ ਪੰਜਾਬ 'ਚ ਆ ਰਹੇ ਨੇ, ਤੇ ਇਹਦੇ ਨਾਲ ਪੰਜਾਬ ਦੀ ਇਕਨੋਮੀ ਜਿਹੜੀ ਆ ਉਹ ਹੋਰ ਮਜ਼ਬੂਤ ਹੋਊਗੀ। ਤਾਂ ਪੰਜਾਬ ਜਦੋਂ ਇਕਨੋਮੀ ਮਜ਼ਬੂਤ ਹੋਊਗੀ ਤਾਂ ਨੈਚੁਰਲੀ ਆ ਪੰਜਾਬ ਅੱਗੇ ਵਧੂਗਾ।
ਪੰਜਾਬ ਸਟਰੋਂਗ ਹੋਏਗਾ। ਪਰ ਚੀਮਾ ਸਾਹਿਬ, ਇਹ ਮੁਮਕਿਨ ਕਿੱਦਾਂ ਹੋ ਰਿਹਾ? ਦੇਖੋ, ਆਪਣੀ ਕਹਿੰਦੇ ਲੈਂਡ ਲੌਕ ਸਟੇਟ ਹੈ, ਜ਼ਮੀਨ ਮਹਿੰਗੀ ਹੈ, ਫਿਰ ਕਹਿੰਦੇ ਕਈ ਵਾਰ ਹੋਰ ਮਸਲੇ ਹੋਰ ਹੁੰਦੇ ਸੀਗੇ। ਕੀ ਸਟਾਰਟਅਪ ਆਪਣੇ ਇੱਥੇ ਆ ਰਹੇ ਨੇ, ਹੋਰ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਪ੍ਰੇਰਿਤ ਕਰ ਰਹੇ ਹੋ, ਜਾਂ ਕਹੀਏ ਲਾਅ ਐਂਡ ਆਰਡਰ ਸੁਧਰ ਰਿਹਾ, ਕਿਸ ਤਰੀਕੇ ਦੇ ਨਾਲ ਇਨਵੈਸਟਮੈਂਟ ਪੋਸੀਬਲ ਕਿਵੇਂ ਹੋ ਰਹੀ ਹੈ, ਇਹ ਤਾਂ ਪਤਾ ਚੱਲੇ।
ਦੇਖੋ, ਪੁਰਾਣੀਆਂ ਸਰਕਾਰਾਂ ਦੇ ਸਮੇਂ ਪੰਜਾਬ ਵਿੱਚ ਇੱਕ ਜਿਹੜਾ ਗੈਂਗਸਟਰਵਾਦ ਉਭਾਰਿਆ ਗਿਆ ਪੰਜਾਬ 'ਚ। ਗੈਂਗਸਟਰਵਾਦ ਤੋਂ ਪਹਿਲਾਂ ਪੰਜਾਬ ਟੈਰੋਰਿਜ਼ਮ ਸਟੇਟ ਬਣ ਚੁੱਕਿਆ ਸੀ ਇੱਕ ਸਮੇਂ। ਲਗਭਗ ਪੰਦਰਾਂ ਵੀਹ ਸਾਲ ਸਟੇਟ ਜਿਹੜਾ ਉਸ ਦੌਰ ਚੋਂ ਲੰਘਿਆ ਕਿ ਪੰਜਾਬ ਵਿੱਚ ਅੱਤਵਾਦ ਦਾ ਦੌਰ ਰਿਹਾ ਔਰ ਪੰਜਾਬ ਤਰੱਕੀ 'ਚ ਪਿੱਛੇ ਹਟ ਗਿਆ। ਔਰ ਉਸ ਤੋਂ ਬਾਅਦ ਜੋ ਸਰਕਾਰਾਂ ਬਣਨ ਲੱਗੀਆਂ, ਉਹਨਾਂ ਨੇ ਗੈਂਗਸਟਰਵਾਦ ਨੂੰ ਉਭਾਰਿਆ, ਆਪਣੇ ਚੇਲੇ ਚਪਟੇ ਬਣਾਏ, ਗੁੰਡੇ ਪਾਲੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਕੇ ਰੱਖਿਆ। ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਭ ਤੋਂ ਪਹਿਲਾ ਕੰਮ ਕੀਤਾ ਕਿ ਐਂਟੀ ਗੈਂਗਸਟਰ ਫੋਰਸ ਦਾ ਗਠਨ ਹੋਇਆ। ਪੰਜਾਬ ਜਦੋਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਹੋਇਆ ਤਾਂ ਉਸ ਤੋਂ ਬਾਅਦ ਵੱਡੀ ਪੱਧਰ ਤੇ ਪੰਜਾਬ ਜਿਹੜੇ ਗੈਂਗਸਟਰ ਸੀ, ਜਾਂ ਤਾਂ ਉਹ ਉਹਨਾਂ ਨੇ ਸਰੈਂਡਰ ਕਰਤਾ ਜਾਂ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਕਾਨੂੰਨ ਦੇ ਮੁਤਾਬਕ ਅੰਦਰ ਬੰਦ ਕਰਤਾ। ਤਾਂ ਇਸ ਤੋਂ ਬਾਅਦ ਕੀ ਹੋਇਆ ਕਿ ਪੰਜਾਬ ਵਿੱਚ ਜਿਹੜੇ ਨਿਵੇਸ਼ਕਾਰ ਸੀ, ਜਿਹੜੇ ਵੱਡੇ ਉਦਯੋਗਪਤੀ ਸੀ, ਛੋਟੇ ਉਦਯੋਗਪਤੀ ਸੀ, ਉਹਨਾਂ ਦਾ ਕਨਫੀਡੈਂਸ ਜਿਹੜਾ ਸੀਗਾ ਉਹ ਬਣਿਆ। ਸੋ ਉਸ ਕਨਫੀਡੈਂਸ ਦਾ ਨਤੀਜਾ ਹੈਗਾ ਕਿ ਪੰਜਾਬ ਜਿਹੜਾ ਉਹ ਇੰਡਸਟਰੀ ਦੇ ਅੰਦਰ ਗਰੋਥ ਕਰ ਰਿਹਾ ਹੈਗਾ।
ਹੁਣ ਤੁਸੀਂ ਅਗਰ ਗੈਂਗਸਟਰਵਾਦ ਦੀ ਗੱਲ ਕੀਤੀ ਤੇ ਜਿਹੜੇ ਹੁਣ ਆਪਾਂ ਐਨਕਾਊਂਟਰਸ ਵਗੈਰਾ ਦੇਖ ਰਹੇ ਹਾਂ, ਕਿ ਉਸੇ ਦਾ ਨਤੀਜਾ ਉਸੇ ਦਾ ਹੀ ਹੈ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੇ ਵੀ ਗੈਂਗਸਟਰ ਸੀ ਪੰਜਾਬ 'ਚ ਜਾਂ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਸੀ ਪੰਜਾਬ ਦੇ ਅੰਦਰ, ਉਹਨਾਂ ਨੂੰ ਇੱਕ ਬੜਾ ਸਪਸ਼ਟ ਸ਼ਬਦਾਂ 'ਚ ਕਿਹਾ ਸੀਗਾ, ਸਰੈਂਡਰ ਕਰ ਦਿਓ, ਇਹ ਜਿਹੜਾ ਰਾਹ ਗਾ, ਇਹ ਰਾਹ ਜਿਹੜਾ ਮਾੜਾ ਗਾ, ਇਹਨੂੰ ਛੱਡ ਦਿਓ ਇਸ ਰਾਹ ਨੂੰ, ਨਹੀਂ ਤੁਹਾਡੇ ਦੇ ਖਿਲਾਫ ਜਿਹੜਾ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊਗੀ।
ਜਾਂ ਸਟੇਟ ਛੱਡ ਦਿਓ।
ਤਾਂ ਮੈਂ ਸਮਝਦਾ ਅੱਜ ਪੰਜਾਬ ਵਿੱਚ ਬਹੁਤ ਹੀ ਸੁਖਾਵਾਂ ਮਾਹੌਲ ਆ। ਅੱਜ ਪੰਜਾਬ ਦੇ ਅੰਦਰ ਹਰੇਕ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਜਿਹੜਾ ਨਿਵੇਸ਼ਕਾਰ ਹੈਗਾ, ਉਹ ਪੰਜਾਬ 'ਚ ਆਪਣੀ ਪੂੰਜੀ ਜਿਹੜੀ ਆ ਉਹ ਨਿਵੇਸ਼ ਕਰਨੀ ਚਾਹੁੰਦਾ ਗਾ, ਆਪਣਾ ਪੈਸਾ ਲਾਉਣਾ ਚਾਹੁੰਦਾ ਗਾ, ਆਪਣੇ ਆਪ ਨੂੰ ਗਰੋਥ ਦੇਖਦਾ ਕਿ ਪੰਜਾਬ ਵਿੱਚ ਮਾਹੌਲ ਅੱਛਾ ਗਾ। ਪੰਜਾਬ ਦਾ ਮਾਹੌਲ ਅੱਛਾ ਹੋਣ ਦੇ ਕਾਰਨ ਹੀ ਆ, ਕਿਉਂਕਿ ਪੰਜਾਬ ਵਿੱਚ ਜਿਹੜੀ ਲੇਬਰ ਆ ਲੇਬਰ ਆ ਚਾਹੇ ਸਕਿਲਡ ਲੇਬਰ ਆ, ਅਨਸਕਿਲਡ ਲੇਬਰ ਆ, ਉਹ ਸਾਰੀ ਜਿਹੜੀ ਆ ਬੜੇ ਅੱਛੇ ਤਰੀਕੇ ਨਾਲ ਮਿਲ ਜਾਂਦੀ ਆ ਔਰ ਬੜੇ ਅੱਛੇ ਤਰੀਕੇ ਨਾਲ ਕੰਮ ਵੀ ਕਰਦੀ ਆ। ਔਰ ਜਦੋਂ ਮਾਹੌਲ ਸੁਖਾਵਾਂ ਹੋਵੇ ਔਰ ਸਾਰਾ ਸਿਸਟਮ ਠੀਕ ਹੋਵੇ, ਨਵੀਂ ਇੰਡਸਟਰੀ ਪਾਲਿਸੀ ਜਿਹੜੀ ਆ, ਉਹ ਨਵੀਂ ਇੰਡਸਟਰੀ ਪਾਲਿਸੀ ਅਸੀਂ ਲੈ ਕੇ ਆਏ ਸੀਗੇ।
ਜੀ
ਉਸ ਪਾਲਿਸੀ ਦੇ ਅੰਦਰ ਵੀ ਅਸੀਂ ਬਹੁਤ ਵੱਡੀ ਰਾਹਤ ਜਿਹੜੀ ਸੀਗੀ ਉਹ ਸਾਡੇ ਇੰਡਸਟਰੀਲਿਸਟ ਨੂੰ ਦਿੱਤੀ ਸੀ, ਚਾਹੇ ਉਹ ਛੋਟੇ ਨੇ ਚਾਹੇ ਵੱਡੇ ਨੇ। ਇਸੇ ਤਰ੍ਹਾਂ ਟੂਰਿਜ਼ਮ ਦੀ ਨਵੀਂ ਪਾਲਿਸੀ ਆਈ, ਵਾਟਰ ਟੂਰਿਜ਼ਮ ਦੀ ਨਵੀਂ ਪਾਲਿਸੀ ਆਈ, ਟੂਰਿਜ਼ਮ ਐਡਵੈਂਚਰ ਦੀ ਨਵੀਂ ਪਾਲਿਸੀ ਆਈ। ਬਹੁਤ ਸਾਰੀਆਂ ਪਾਲਿਸੀਆਂ ਜਿਹੜੀਆਂ ਸੀਗੀਆਂ ਉਹ ਲਗਭਗ ਅੱਠ ਦਸ ਸਾਲਾਂ ਬਾਅਦ ਨਵੀਆਂ ਆਈਆਂ ਔਰ ਨਵੀਆਂ ਅਸੀਂ ਆਪ ਨਹੀਂ ਬਣਾਈਆਂ, ਅਸੀਂ ਖੁਦ ਆਕੜੇ ਸਟੇਕ ਹੋਲਡਰ ਸੀ, ਜਿੱਥੇ ਜਿੱਥੇ ਸਾਨੂੰ ਪਤਾ ਸੀ ਕਿ ਇੰਡਸਟਰੀ ਨਾਲ ਗੱਲ ਕੀਤੀ, ਜਿਹੜੇ ਜਿਹੜੇ ਬੰਦੇ ਪੰਜਾਬ 'ਚ ਆਉਣਾ ਚਾਹੁੰਦੇ ਸੀ, ਵੱਡੇ ਬੰਦੇ, ਛੋਟੇ ਬੰਦੇ, ਉਹਨਾਂ ਸਾਰਿਆਂ ਨਾਲ ਗੱਲ ਕਰਕੇ ਅਸੀਂ ਸਾਰਿਆਂ ਤੋਂ ਪੁੱਛ ਕੇ ਕਿ ਕਿਸ ਤਰ੍ਹਾਂ ਦੀ ਪਾਲਿਸੀ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਪੰਜਾਬ 'ਚ ਤੁਹਾਨੂੰ ਸਹੂਲਤਾਂ ਦੀ ਲੋੜ ਆ। ਉਹ ਉਦੋਂ ਅਸੀਂ ਜਦੋਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਲੁਧਿਆਣਾ, ਜਲੰਧਰ, ਤੁਹਾਨੂੰ ਪਤਾ ਹੋਊ, ਅੰਮ੍ਰਿਤਸਰ, ਮੋਹਾਲੀ, ਸਾਰੇ ਜਾ ਕੇ ਇੰਡਸਟਰੀਲਿਸਟ ਨਾਲ ਗੱਲ ਜਦੋਂ ਅਸੀਂ ਕੀਤੀ ਸੀ, ਡਾਇਲੌਗ ਕੀਤਾ ਸੀਗਾ, ਇੱਕ ਇੰਟਰੈਕਸ਼ਨ ਕੀਤੀ ਸੀ, ਤਾਂ ਉਸ ਤੋਂ ਬਾਅਦ ਜੋ ਵੀ ਕੁਝ ਨਿਕਲ ਕੇ ਆਇਆ, ਉਸ ਤੋਂ ਬਾਅਦ ਪਾਲਿਸੀਆਂ ਤਿਆਰ ਹੋਈਆਂ।
ਬਿਲਕੁਲ ਕੀਤੀ ਕਰਕੇ, ਹਾਂਜੀ।
ਤਾਂ ਉਹਦਾ ਉਹਨਾਂ ਨਵੀਆਂ ਪਾਲਿਸੀਆਂ ਦਾ ਇਹੀ ਜਿਹੜਾ ਰਿਜ਼ਲਟ ਹੋਇਆ ਕਿ ਅੱਜ ਪੰਜਾਬ 'ਚ ਨਿਵੇਸ਼ ਜਿਹੜਾ ਉਹ ਵੱਧ ਰਿਹਾ ਹੈਗਾ।
ਤੁਸੀਂ ਅਗਰ ਨਿਵੇਸ਼ ਦੀ ਗੱਲ ਕਰਦੇ ਹੋ, ਸਨਅਤਕਾਰਾਂ ਦੀ, ਛੋਟੇ ਉਦਮੀਆਂ ਦੀ ਗੱਲ ਕਰਦੇ ਹੋ, ਚਾਹੇ ਸਮਾਲ ਸਕੇਲ ਇੰਡਸਟਰੀ ਹੈ, ਲਾਰਜ ਸਕੇਲ ਇੰਡਸਟਰੀ ਹੈ, ਕਿ ਇਸ ਦੇ ਵਿੱਚ ਜਿਹੜਾ ਬੂਸਟ ਇਹਨਾਂ ਨੂੰ ਮਿਲਿਆ, ਜੋ ਇਹਨਾਂ ਨੂੰ ਇਹਨਾਂ ਦਾ ਮੋਰਲ ਵਧਿਆ, ਕਿ ਇਹ ਕਾਰਨ ਇੱਕ ਮੰਨਿਆ ਜਾ ਸਕਦਾ ਕਿ ਜੀਐਸਟੀ, ਤੁਸੀਂ ਕਹਿੰਦੇ ਹੋ ਕਿ ਸਾਡੇ ਰੈਵਨਿਊ ਵਧਿਆ, ਸੇਲਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ, ਮਤਲਬ ਕਿ ਸਾਡਾ ਖਜ਼ਾਨਾ ਭਰਨਾ ਸ਼ੁਰੂ ਹੋ ਗਿਆ, ਕਿ ਚੋਰ ਮੋਰੀਆਂ ਬੰਦ ਹੋਈਆਂ, ਕਿ ਆਖਿਰ ਗੱਲ ਕੀ ਹੈ?
ਬਿਲਕੁਲ, ਜੇ ਮੈਂ ਜੀਐਸਟੀ ਦੀ ਗੱਲ ਕਰਾਂ, ਜੀਐਸਟੀ ਜਿਹੜਾ ਦੋ ਹਜ਼ਾਰ ਸਤਾਰਾਂ ਦੇ ਅੰਦਰ ਦੇਸ਼ 'ਚ ਲਾਗੂ ਹੋਇਆ, ਵਨ ਨੇਸ਼ਨ ਵਨ ਟੈਕਸ ਦਾ ਕਨਸੈਪਟ ਦੋ ਹਜ਼ਾਰ ਸਤਾਰਾਂ 'ਚ ਦੇਸ਼ ਦੇ ਅੰਦਰ ਆਇਆ ਔਰ ਦੋ ਹਜ਼ਾਰ ਸਤਾਰਾਂ 'ਚ ਆਉਣ ਤੋਂ ਬਾਅਦ ਪੰਜ ਸਾਲ ਜਿੰਨੇ ਸੂਬੇ ਸੀ, ਸਾਰੇ ਦੇਸ਼ ਦੇ ਜਿੰਨੇ ਵੀ ਸੂਬੇ ਨੇ, ਸਾਰੇ ਸੂਬਿਆਂ ਨੂੰ ਕੰਪਨਸੇਸ਼ਨ ਯਾਨੀ ਗਵਰਨਮੈਂਟ ਆਫ ਇੰਡੀਆ ਨੇ ਕੰਪਨਸੇਸ਼ਨ ਦਿੰਦੇ ਰਹੇ। ਤਾਂ ਮੈਂ ਸਮਝਦਾ ਬਹੁਤ ਸਾਰੇ ਸਟੇਟਾਂ ਨੇ ਉਹਨਾਂ ਪੰਜਾਂ ਸਾਲਾਂ ਦੇ ਦੌਰਾਨ ਬੜਾ ਅੱਛਾ ਕੰਮ ਕੀਤਾ। ਅੱਛਾ ਕੰਮ ਕਰਨ ਦੇ ਨਾਲ ਉਹਨਾਂ ਨੇ ਆਪਣੀ ਜੀਐਸਟੀ ਦੀ ਕਲੈਕਸ਼ਨ ਜਿਹੜੀ ਹੈ ਕਾਫੀ ਵਧਾਈ। ਪਰ ਅਨਫੋਰਚੂਨੇਟਲੀ ਪੰਜਾਬ ਦੇ ਅੰਦਰ ਪਿਛਲੇ ਪੰਜ ਸਾਲਾਂ 'ਚ ਜੀਐਸਟੀ ਵਧਾਉਣ ਦੇ ਲਈ, ਚੋਰ ਮੋਰੀਆਂ ਖਤਮ ਕਰਨ ਦੇ ਲਈ ਜਾਂ ਜਿੱਥੇ ਟੈਕਸ ਇਵੇਜ਼ਨ ਹੁੰਦਾ ਗਾ, ਟੈਕਸ ਦੀ ਚੋਰੀ ਹੁੰਦੀ ਆ, ਉਹਨੂੰ ਕਿਵੇਂ ਰੋਕਣਾ, ਕੋਈ ਵੀ ਇੱਕ ਪੁਖਤਾ ਕਾਰਵਾਈ ਪੰਜਾਬ 'ਚ ਨਹੀਂ ਹੋਈ। ਔਰ ਇੱਕ ਮੈਂ ਜਿੰਨਾ ਕੁ ਜਿਹੜਾ ਮੈਂ ਸਮਝਦਾ ਨੈਚੁਰਲ ਗਰੋਥ ਆ ਉਹ ਹੁੰਦੀ ਰਹੀ, ਪਰ ਲੇਕਿਨ ਕਿਸੇ ਨੇ ਐਕਸਟਰਾ ਪੇਨ ਨਹੀਂ ਲਿਆ, ਕੰਮ ਨਹੀਂ ਕੀਤਾ। ਸਰਕਾਰ ਬਣਨ ਤੋਂ ਬਾਅਦ ਮੈਂ ਦੇਖਿਆ ਕਿ ਸਾਡਾ ਜੀਐਸਟੀ ਡਿਪਾਰਟਮੈਂਟ ਮੇਰੇ ਕੋਲੇ ਆ, ਜੀਐਸਟੀ ਦਾ ਲੈਵਲ ਜਿਹੜਾ ਕੰਪਨਸੇਸ਼ਨ ਬੰਦ ਹੋ ਗਿਆ ਵੀਹ ਸੌ ਬਾਈ 'ਚ, ਤੀਹ ਜੂਨ ਵੀਹ ਸੌ ਬਾਈ ਨੂੰ ਜਿਹੜਾ ਕੰਪਨਸੇਸ਼ਨ ਬੰਦ ਹੋ ਗਿਆ। ਉਸ ਤੋਂ ਬਾਅਦ ਸਾਡੇ ਤੇ ਜ਼ਿੰਮੇਵਾਰੀ ਆ ਕਿ ਅਸੀਂ ਆਪਣੇ ਪੈਰਾਂ ਤੇ ਖੜ੍ਹੇ ਹੋਈਏ। ਪੈਰਾਂ ਤੇ ਖੜ੍ਹੇ ਤਾਂ ਪਿਛਲੇ ਪੰਜ ਸਾਲਾਂ 'ਚ ਹੋਣਾ ਸੀਗਾ, ਪਰ ਉਦੋਂ ਕੋਈ ਕੰਮ ਨਹੀਂ ਹੋਇਆ। ਇਸ ਲਈ ਅਸੀਂ ਪੈਰਾਂ ਤੇ ਖੜ੍ਹੇ ਹੋਣ ਲਈ ਨਵੇਂ-ਨਵੇਂ ਜਿਹੜੇ ਅਸੀਂ ਆਪਣੇ ਤਰੀਕੇ ਵਰਤੇ, ਜਿਨ੍ਹਾਂ ਵਿੱਚ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ, ਜਿਨ੍ਹਾਂ ਵਿੱਚ ਅਸੀਂ ਹੈਦਰਾਬਾਦ ਦੇ ਆਈ I T ਨਾਲ ਇਕਰਾਰ ਤੇ ਹੋਰ ਬਹੁਤ ਸਾਰੇ ਨਵੇਂ ਮੋਡਿਊਲ ਜਿਹੜੇ ਸੀਗੇ, ਉਹ ਅਸੀਂ ਜੀਐਸਟੀ ਚ ਐਂਟਰ ਕੀਤੇ। ਉਹਦੇ ਨਾਲ ਮੈਂ ਸਮਝਦਾ ਜੀ ਇੱਕੀ ਬਾਈ ਪਰਸੈਂਟ ਦਾ ਇੱਕ ਵੱਡਾ ਵਾਧਾ ਪੰਜਾਬ ਦੇ ਜੀਐਸਟੀ 'ਚ ਹੋਇਆ। ਔਰ ਨਾਲ ਦੀ ਨਾਲ ਜਦੋਂ ਨਵੀਂ ਇੰਡਸਟਰੀ ਆ ਰਹੀ ਹੈ, ਜਦੋਂ ਨਵੀਂ ਇੰਡਸਟਰੀ ਲੱਗੂਗੀ, ਇੰਡਸਟਰੀ ਲੱਗਣ ਦੇ ਨਾਲ, ਗੌਰਵ ਜੀ, ਬੜਾ ਸਪਸ਼ਟ ਆ, ਜਦੋਂ ਇੰਡਸਟਰੀ ਆਊਗੀ ਤਾਂ ਜੋ ਪ੍ਰੋਡਕਟ ਕਰੂਗੀ ਉਹ ਜੀਐਸਟੀ ਪੇ ਕਰੂਗੀ। ਸੋ ਇਹ ਲਗਾਤਾਰ ਅਸੀਂ ਇਸੇ ਗੱਲ ਕਰਕੇ ਵਧਾ ਰਹੇ ਹਾਂਗੇ।
ਬਿਲਕੁਲ ਕਰੇਗੀ,
ਇਹਦੇ ਨਾਲ ਦੀ ਨਾਲ ਅਸੀਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਛੋਟਾਂ ਸੀਗੀਆਂ ਉਹ ਦਿੱਤੀਆਂ, ਤਾਂ ਮੈਂ ਸਮਝਦਾ ਅੱਜ ਪੰਜਾਬ ਦੇ ਵਿੱਚ ਜੀਐਸਟੀ ਜਿਹੜਾ ਉਹ ਵਧ ਰਿਹਾ। ਇਸ ਤੋਂ ਬਿਨਾਂ ਇੱਕ ਮੇਰਾ ਇੱਕ ਬੜੀ ਇੱਕ ਪਿੱਛੇ ਜੇ ਥੋੜਾ ਚਿਰ ਪਹਿਲਾਂ, ਲਗਭਗ ਚਾਰ ਮਹੀਨੇ ਪਹਿਲਾਂ ਇੱਕ ਬੜੀ ਸਕੀਮ ਲਾਂਚ ਕੀਤੀ ਸੀ, ਬਿੱਲ ਲਿਆਓ ਇਨਾਮ ਪਾਓ।
ਬਿਲਕੁਲ।
ਤੁਸੀਂ ਵੀ ਦਿਖਾਇਆ ਸੀਗਾ, ਬਿੱਲ ਲਿਆਓ ਇਨਾਮ ਪਾਓ। ਬਿੱਲ ਲਿਆਓ ਇਨਾਮ ਪਾਓ ਇੱਕ ਬੜੀ ਅੱਛੀ ਸਕੀਮ ਆ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਉਤਸ਼ਾਹਿਤ ਕਰਦੇ ਹਾਂ ਕਿ ਤੁਸੀਂ ਬਿੱਲ ਲਾਓ, ਦੁਕਾਨਦਾਰ ਤੋਂ ਲਓ ਜਾਂ ਤੁਸੀਂ ਕੋਈ ਵੀ ਚੀਜ਼ ਪਰਚੇਜ ਕਰਦੇ ਹੋ ਮਾਰਕੀਟ 'ਚੋਂ, ਬਿੱਲ ਲੈ ਕੇ ਆਓ, ਆ ਕੇ ਸਾਡੇ ਪੋਰਟਲ ਤੇ ਉਹਨੂੰ ਅਪਲੋਡ ਕਰੋ। ਉਸ ਤੋਂ ਬਾਅਦ ਅਸੀਂ ਤੁਹਾਨੂੰ ਲੱਕੀ ਡਰਾ 'ਚ ਪਾਵਾਂਗੇ। ਜਦੋਂ ਲੱਕੀ ਡਰਾ 'ਚ ਪਾਵਾਂਗੇ ਤਾਂ ਫਿਰ ਤੁਹਾਨੂੰ ਇੱਕ ਇਨਾਮ, ਇੱਕ ਕੂਪਨ ਆਊਗਾ, ਕੂਪਨ ਤੋਂ ਬਾਅਦ ਤੁਹਾਨੂੰ ਇਨਾਮ ਮਿਲੂਗਾ। ਲਗਭਗ ਇੱਕ ਅਸੀਂ ਇੰਡੀਵਿਜੂਅਲ ਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਰੱਖਿਆ ਹੈਗਾ। ਸੋ ਉਹਦੇ ਬੜੇ ਅੱਛੇ ਰਿਜ਼ਲਟ ਜਿਹੜੇ ਨੇਗੇ ਉਹ ਸਾਹਮਣੇ ਆ ਰਹੇ ਨੇ। ਜਿਹੜੀਆਂ ਫਰਮਾਂ ਚੋਰੀ ਕਰਦੀਆਂ ਸੀ ਜਾਂ ਜਿਹੜੇ ਦੁਕਾਨਦਾਰ ਬਿੱਲ ਨਹੀਂ ਦਿੰਦੇ ਸੀ ਜਾਂ ਜਿਹੜੇ ਦੁਕਾਨਦਾਰ ਜਾਅਲੀ ਬਿੱਲ ਦਿੰਦੇ ਸੀ, ਫਰਜ਼ੀ ਬਿੱਲ ਦਿੰਦੇ ਸੀ, ਜਾਂ ਜਿਹੜਾ ਜਿਸ ਗਾਹਕ ਨਾਲ ਕੋਈ ਠੱਗੀ ਹੁੰਦੀ ਸੀਗੀ, ਜਦੋਂ ਗਾਹਕ ਅਵੇਅਰ ਹੋ ਗਿਆ, ਠੱਗੀ ਹੁੰਦੀ ਸੀ, ਉਹ ਬਹੁਤ ਹੱਦ ਤੱਕ ਜਿਹੜਾ ਮੈਂ ਸਮਝਦਾ ਸਾਡੀਆਂ ਠੱਗੀਆਂ ਚੋਰੀਆਂ ਹੋਰ ਬੰਦ ਹੋ ਰਹੀਆਂ ਨੇਗੀਆਂ। ਉਹਦੇ ਨਾਲ ਵੀ ਸਾਡਾ ਕਾਫੀ ਰੈਵਨਿਊ ਜਿਹੜਾ ਵਧ ਰਿਹਾ। ਮੈਂ ਬੜੀ ਜਲਦੀ ਇਹਦੇ ਵੀ ਅੰਕੜੇ ਨੈਕਸਟ ਵੀਕ ਜਿਹੜਾ ਪੰਜਾਬ ਦੇ ਲੋਕਾਂ ਨਾਲ ਸਾਂਝੇ ਕਰੂੰਗਾ ਕਿ ਕਿੰਨਾ ਸਾਨੂੰ ਇਸ ਨਵੀਂ ਜਿਹੜੀ ਸਕੀਮ ਆ ਉਹ ਲਾਂਚ ਕਰਨ ਦੇ ਨਾਲ ਫਾਇਦਾ ਹੋਇਆਗਾ।
ਤੁਸੀਂ ਇੱਕ ਤੁਸੀਂ ਬਿੱਲ ਦੀ ਗੱਲ ਆਹ ਵਾਲੀ ਕਰਤੀ, ਇੱਕ ਤੁਸੀਂ ਬਿੱਲ ਦੀ ਦੂਜੀ ਗੱਲ ਕੀਤੀ ਹੋਈ ਹੈ, ਤੁਹਾਡਾ ਬਿੱਲ ਹੀ ਜ਼ੀਰੋ ਆਉਣਾ, ਮਤਲਬ ਕਿ ਛੇ ਸੌ ਯੂਨਿਟ ਤੁਸੀਂ ਮੁਫਤ ਕਰਤੇ, ਬਿੱਲ ਵੈਸੇ ਜ਼ੀਰੋ ਜ਼ੀਰੋ ਹੈਗਾ
ਬਿਲਕੁਲ, ਜਦੋਂ ਪੰਜਾਬ ਵਿੱਚ ਵੀਹ ਸੌ ਬਾਈ ਦੀ ਇਲੈਕਸ਼ਨ ਹੋ ਰਹੀ ਸੀ ਤਾਂ ਪੰਜਾਬ ਦਾ ਇੱਕ ਬਹੁਤ ਵੱਡਾ ਮੁੱਦਾ ਸੀਗਾ ਕਿ ਪੰਜਾਬ ਵਿੱਚ ਬਿਜਲੀ ਦੇ ਰੇਟ ਜਿਹੜੇ ਸੀ, ਬਿਜਲੀ ਦੇ ਬਿੱਲਾਂ ਦੇ ਰੇਟ ਬਹੁਤ ਜ਼ਿਆਦਾ ਹਾਈ ਸੀਗੇ, ਬਹੁਤ ਵੱਡੇ ਪੱਧਰ ਤੇ ਲੋਕਾਂ ਨੂੰ ਲੱਖ ਰੁਪਇਆ, ਪੰਜਾਹ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ ਬਿੱਲ ਆਉਂਦੇ ਸੀਗੇ।
ਬਿਜਲੀ ਵਾਲਾ।
ਤਾਂ ਉਸ ਤੋਂ ਬਾਅਦ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਗਰੰਟੀ ਦਿੱਤੀ ਸੀ ਪੰਜਾਬ ਦੇ ਲੋਕਾਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗਰੰਟੀ ਦਿੱਤੀ ਸੀ ਪੰਜਾਬ ਦੇ ਲੋਕਾਂ ਨੂੰ ਕਿ ਜਦੋਂ ਸਾਡੀ ਸਰਕਾਰ ਆਊ ਅਸੀਂ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਪੰਜਾਬ ਦੇ ਲੋਕਾਂ ਨੂੰ ਘਰੇਲੂ ਘਰੇਲੂ ਖਪਤ ਦੇ ਉੱਤੇ ਅਸੀਂ ਮੁਫਤ ਬਿਜਲੀ ਦੇਵਾਂਗੇ। ਸੋ ਬਿਲਕੁਲ ਅਸੀਂ ਆਉਣ ਸਾਰ ਵਿਦਇਨ ਥ੍ਰੀ ਮੰਥ, ਪਹਿਲੇ ਸਾਲ ਦੇ, ਅਸੀਂ ਕੋਈ ਚੌਥਾ ਸਾਲ ਨਹੀਂ ਵੇਟ ਕੀਤਾ, ਅਸੀਂ ਕੋਈ ਤੀਜਾ ਸਾਲ ਵੇਟ ਨਹੀਂ ਕੀਤਾ ਕਿ ਤਿੰਨ ਸਾਲਾਂ ਬਾਅਦ ਲਾਗੂ ਕਰਾਂਗੇ, ਚਾਰ ਸਾਲਾਂ ਬਾਅਦ ਲਾਗੂ ਕਰਾਂਗੇ। ਅਸੀਂ ਪਹਿਲੇ ਤਿੰਨਾਂ ਮਹੀਨਿਆਂ ਦੇ ਦੌਰਾਨ ਉਹ ਪੰਜਾਬ 'ਚ ਸਕੀਮ ਲਾਂਚ ਕੀਤੀ, ਤਾਂ ਉਹਦੇ ਨਾਲ ਮੈਂ ਸਮਝਦਾ ਅੱਜ ਪੰਜਾਬ ਦੇ ਨੱਬੇ ਪਰਸੈਂਟ ਲੋਕਾਂ ਦਾ ਘਰਾਂ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ। ਇਹ ਸਾਡਾ ਸਾਡੀ ਗਰੰਟੀ ਸੀ, ਪੰਜਾਬ ਦੇ ਲੋਕਾਂ ਨਾਲ ਵਾਅਦਾ ਸੀਗਾ, ਅਸੀਂ ਉਹ ਪੰਜਾਬ ਦੇ ਲੋਕਾਂ ਨਾਲ ਵਾਅਦਾ ਪੂਰਾ ਕੀਤਾ।
ਇੱਕ ਮੈਨੂੰ ਤੁਸੀਂ ਇਹ ਦੱਸੋ, ਤੁਸੀਂ ਕਿਹਾ ਵਾਅਦਾ ਤਾਂ ਪੂਰਾ ਹੋ ਗਿਆ, ਬਿੱਲ ਤੁਸੀਂ ਜ਼ੀਰੋ ਕਰਤੇ, ਪੀ ਐਸ ਪੀ ਸੀ ਐਲ ਦਾ ਘਾਟਾ ਪੂਰਾ ਕਰਕੇ ਉਹਨੂੰ ਮੁਨਾਫੇ 'ਚ ਦੇ ਦਿੱਤਾ, ਕੀ ਮਤਲਬ ਕਿ ਕੋਈ ਜਾਦੂ ਦੀ ਛੜੀ ਹੈ, ਕੀ ਹੈ, ਕਿਸ ਤਰ੍ਹਾਂ ਕਰ ਰਹੇ ਹੋ? ਕੀ ਸਾਰਾ ਕੁਝ ਦਿੱਲੀ ਤੋਂ ਹੋ ਰਿਹਾ ਕਿ ਇੱਧਰੋਂ ਮਤਲਬ ਕਿ
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ, ਉਹ ਲਗਾਤਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਲਗਾਤਾਰ ਜਦੋਜਹਿਦ ਕਰਦੇ ਨੇ। ਲਗਾਤਾਰ ਸਾਡੀ ਟੀਮ ਜਿਹੜੀ ਆ ਇੱਕ ਬੜੇ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਆ। ਪਹਿਲੀ ਵਾਰ ਹੋਇਆ ਇਤਿਹਾਸ ਦੇ ਅੰਦਰ ਕਿ ਜੀਵੀਕੇ ਵਰਗਾ
ਹਾਂ ਤੁਸੀਂ ਖਰੀਦਿਆ?
ਪ੍ਰਾਈਵੇਟ ਕੰਪਨੀ ਦਾ ਪਲਾਂਟ, ਜਿਹੜਾ ਕਿ ਪ੍ਰਾਈਵੇਟ ਕੰਪਨੀ ਨੇ ਲਾਇਆ ਸੀਗਾ, ਅਸੀਂ ਉਸ ਪਲਾਂਟ ਨੂੰ ਪ੍ਰਾਈਵੇਟ ਕੰਪਨੀ ਤੋਂ ਪ੍ਰਾਈਵੇਟ ਕੰਪਨੀ ਤੋਂ ਸਰਕਾਰ ਨੇ ਖਰੀਦਿਆ, ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦਾ ਉੱਪਰ ਜਿਹੜਾ ਪਲਾਂਟ ਆ ਅਸੀਂ ਖਰੀਦਿਆ। ਔਰ ਜਿਹੜੀ ਇਹ ਪੰਜਾਬ ਦਾ ਹੋ ਗਿਆ।
ਇਹ ਪੰਜਾਬ ਦਾ ਹੋ ਗਿਆ ਹੁਣ, ਇਹ ਪੰਜਾਬ ਦਾ ਹੋ ਗਿਆ, ਪੰਜਾਬੀਆਂ ਦਾ,
ਲਗਭਗ ਉਹਦੀ ਏਜ ਜਿਹੜੀ ਆ, ਉਸ ਪਲਾਂਟ ਦੀ ਏਜ ਜਿਹੜੀ ਆ, ਉਹ ਪੱਚੀ ਸਾਲ ਤੱਕ, ਆਉਣ ਵਾਲੇ ਪੱਚੀ ਸਾਲ ਤੱਕ ਉਹ ਪਲਾਂਟ ਜਿਹੜਾ ਪੰਜਾਬ ਲਈ ਬਿਜਲੀ ਪੈਦਾ ਕਰੂਗਾ। ਇਹਦੇ ਨਾਲ ਦੀ ਨਾਲ ਇਕੱਲਾ ਇਹ ਨਹੀਂ ਕਿ ਅਸੀਂ ਉਹਨੂੰ ਖਰੀਦ ਲਿਆ, ਨਾਲ ਦੀ ਨਾਲ ਅਸੀਂ ਦੂਜਾ ਪ੍ਰਬੰਧ ਕੀ ਕੀਤਾ? ਪਿਛਵਾੜਾ ਕੋਲ ਮਾਈਨ, ਪਿਛਵਾੜਾ ਕੋਲ ਮਾਈਨ ਜਿਹੜੀ ਕਿ ਪਿਛਲੀ ਪਿਛਲੀ ਤੋਂ ਪਿਛਲੀ ਸਰਕਾਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਸਮੇਂ ਚੱਲਣੀ ਚਾਹੀਦੀ ਸੀ।
ਜਿੱਥੋਂ ਕੋਲਾ ਆਉਣਾ, ਜਿੱਥੋਂ ਕੋਲਾ ਆਉਣਾ
ਜਦੋਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਹੁੰਦੀ ਸੀ ਕਿਸ ਸਮੇਂ, ਉਦੋਂ ਚੱਲਣੀ ਚਾਹੀਦੀ, ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ ਸਮੇਂ ਚੱਲਣਾ ਚਾਹੀਦੀ ਸੀ।
ਨਹੀਂ ਚੱਲੀ,
ਉਹਨਾਂ ਨੇ ਇੱਕ ਆਪਣੀ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਜਾਂ ਕੋਲ ਕੰਪਨੀਆਂ ਨਾਲ ਮਿਲ ਕੇ, ਮੈਂ ਸਮਝਦਾ ਕਿ ਕੋਲ ਕੰਪਨੀਆਂ ਨੂੰ ਕਿਵੇਂ ਮੁਨਾਫਾ ਦੇਣਾਗਾ, ਤਾਂ ਸੋ ਉਹਨਾਂ ਨੇ ਉਹ ਜਿਹੜੀ ਸਾਡੀ ਖਾਣ ਸੀਗੀ ਉਹ ਨਹੀਂ ਖੋਲੀ, ਪਿਛਵਾੜਾ ਕੋਲ ਮਾਈਨ। ਸਰਕਾਰ ਆਉਣ ਤੋਂ ਬਾਅਦ ਉਹ ਪਿਛਵਾੜ ਕੋਲ ਮਾਈਨ ਅਸੀਂ ਖੋਲੀ। ਪਿਛਵਾੜਾ ਕੋਲ ਮਾਈਨ ਖੋਲ੍ਹਣ ਦੇ ਨਾਲ ਕੀ ਹੋਇਆ? ਹੁਣ ਜਿਹੜਾ ਜੀਵੇਕੀ ਵਾਲਾ ਪਲਾਂਟ ਆ ਜਾਂ ਬਠਿੰਡੇ ਵਾਲਾ ਪਲਾਂਟ ਆ, ਉਹਨਾਂ ਸਾਰਿਆਂ ਦੇ ਅੰਦਰ ਸਾਡੀ ਆਪਣੀ ਖਾਣ ਦਾ, ਪੰਜਾਬ ਸਰਕਾਰ ਦੀ ਖਾਣ ਦਾ, ਤੇ ਅਸੀਂ ਉੱਥੋਂ ਲਿਆ ਕੇ ਕੋਲਾ ਲਾਵਾਂਗੇ ਔਰ ਉਹਦੇ ਨਾਲ ਵੀ ਸਾਡਾ ਘੱਟੋ ਘੱਟ ਚਾਰ ਸੌ ਪੰਜ ਸੌ ਕਰੋੜ ਰੁਪਇਆ ਹਜੇ, ਕਿਉਂਕਿ ਹੁਣੀ ਸ਼ੁਰੂ ਹੋਈ ਹੈਗੀ ਅਸੈਸਮੈਂਟ ਕਰਨ ਲਈ, ਪਰ ਮੈਂ ਜਦੋਂ ਮੁੱਢਲੇ ਅੰਕੜੇ ਮੇਰੇ ਕੋਲੇ ਆਏ ਨੇ, ਚਾਰ ਸੌ ਕਰੋੜ ਤੋਂ ਉੱਪਰ ਦਾ ਐਨੂਅਲ ਜਿਹੜਾ ਪੈਸਾ ਸਾਨੂੰ ਸਾਲਾਨਾ ਬਚਤ ਜਿਹੜੀ ਆ ਉਹ ਉੱਥੋਂ ਹੋਊਗੀ।
ਕੋਲਾ ਆ ਰਿਹਾ।
ਅਸੀਂ ਆਉਣ ਸਾਰ ਤੁਹਾਨੂੰ ਪਤਾ ਗਾ ਕਿ ਪਹਿਲਾਂ ਕੀ ਹੁੰਦਾ ਸੀ, ਜਿਹੜਾ ਵਿਧਾਇਕ ਪੰਜਾਬ 'ਚ ਇੱਕ ਵਾਰ ਜਿੱਤਦਾ ਉਹਦੀ ਇੱਕ ਪੈਨਸ਼ਨ, ਦੋ ਵਾਰ ਜਿੱਤਦਾ ਦੋ ਵਾਰ ਪੈਨਸ਼ਨ, ਅੱਠ ਵਾਰ ਜਿੱਤਦਾ ਅੱਠ ਪੈਨਸ਼ਨਾਂ ਲੱਗਦੀਆਂ ਸੀ। ਆਉਣ ਸਾਰ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀ ਫੈਸਲਾ ਕੀਤਾ ਕਿ ਆਉਣ ਸਾਰ ਵਿਧਾਇਕ ਚਾਹੇ ਇੱਕ ਵਾਰ ਬਣੇ ਚਾਹੇ ਦਸ ਵਾਰ ਬਣੇ ਤਾਂ ਉਹਨੂੰ ਇੱਕ ਪੈਨਸ਼ਨ ਮਿਲੂਗੀ। ਇੱਕ ਪੈਨਸ਼ਨ ਦਾ ਕੀਤਾ, ਉਹਦੇ ਚੋਂ ਸਾਡੀ ਚਾਹੇ ਥੋੜ੍ਹੀ ਬਚਤ ਹੋਈ, ਪਰ ਲੇਕਿਨ ਛੋਟੀਆਂ ਛੋਟੀਆਂ ਬਚਤਾਂ ਕਰਦੇ ਰਹੇ ਔਰ ਦੂਜੇ ਪਾਸੇ ਆਪਣੀ ਕਮਾਈ ਜਿਹੜੀ ਆ, ਪੈਸੇ ਲਗਾਤਾਰ ਖਜ਼ਾਨੇ ਜਿਹੜੀ ਜਿਹੜੀ ਲੁੱਟ ਹੁੰਦੀ ਸੀ ਰਾਸਤੇ 'ਚ ਉਹ ਰੋਕਦੇ ਰਹੇ। ਤਾਂ ਮੈਂ ਸਮਝਦਾ ਪੰਜਾਬ ਦਾ ਖਜ਼ਾਨਾ ਜਿਹੜਾ ਉਹ ਤੰਦਰੁਸਤ ਲਗਾਤਾਰ ਹੋ ਰਿਹਾ ਹੈਗਾ।
ਮੈਂ ਬਜਟ ਦੇ ਉੱਪਰ ਵੀ ਪੁੱਛਣਾ ਹੈ, ਪਰ ਜਿਵੇਂ ਤੁਸੀਂ ਹੁਣ ਕਹਿ ਰਹੇ ਹੋ ਕਿ ਆਪਾਂ ਮਾਈਨ ਖਰੀਦ ਲਈ, ਉੱਥੇ ਆਪਣਾ ਪਲਾਂਟ ਖਰੀਦ ਲਿਆ, ਤੇ ਵਿਰੋਧੀ ਜਿਹੜੇ ਹੁਣ ਤੁਹਾਡੇ, ਤੁਸੀਂ ਇੱਕ ਟਾਈਮ ਤੇ ਤੁਸੀਂ ਲੀਡਰ ਆਫ ਆਪੋਜੀਸ਼ਨ ਸੀਗੇ, ਵਿਰੋਧੀ ਧਿਰ 'ਚ ਸੀਗੇ, ਅੱਜ ਜਿਹੜੀ ਤੁਹਾਡੀ ਵਿਰੋਧੀ ਧਿਰ ਹੈ ਉਹ ਸੈਟੀਸਫਾਈ ਕਿਉਂ ਨਹੀਂ ਹੋ ਪਾਉਂਦੇ? ਹਾਲਾਂਕਿ ਜਦੋਂ ਸਪੋਜ਼ ਤੁਸੀਂ ਖਰੀਦ ਲਿਆ ਤੇ ਉਹਨਾਂ ਨੂੰ ਸੈਟੀਸਫਾਈ ਕਿਵੇਂ ਕਰੋਗੇ ਕਿ ਇਸ ਦਾ ਫਾਇਦਾ ਕਿਵੇਂ ਹੋ ਰਿਹਾ?
ਦੇਖੋ, ਜਦੋਂ ਅਸੀਂ ਆਪੋਜੀਸ਼ਨ ਦੇ ਵਿੱਚ ਸੀ ਉਸ ਸਮੇਂ ਅਸੀਂ ਸਰਕਾਰ ਨੂੰ, ਕਾਂਗਰਸ ਪਾਰਟੀ ਦੀ ਸਰਕਾਰ ਨੂੰ ਬਿਲਕੁਲ ਲਗਾਤਾਰ ਇਸ ਗੱਲ ਤੇ ਘੇਰਦੇ ਸੀਗੇ ਕਿ ਤਿੰਨ ਪਾਵਰ ਪਲਾਂਟ ਜਿਹੜੇ ਸੀ, ਤਿੰਨ ਥਰਮਲ ਪਲਾਂਟ ਸੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੇ ਪੰਜਾਬ 'ਚ ਪ੍ਰਾਈਵੇਟ ਕੰਪਨੀਆਂ ਨਾਲ ਮਿਲ ਕੇ ਲਾਏ ਸੀ, ਜਿਨ੍ਹਾਂ ਵਿੱਚ ਬਹੁਤ ਹੀ ਮਹਿੰਗੀ ਬਿਜਲੀ ਪੰਜਾਬ ਸਟੇਟ ਖਰੀਦਦਾ ਸੀਗਾ, ਸਤਾਰਾਂ ਰੁਪਏ ਪ੍ਰਤੀ ਯੂਨਿਟ, ਸੋਲਾਂ ਰੁਪਏ ਪ੍ਰਤੀ ਯੂਨਿਟ, ਤੇਰਾਂ ਰੁਪਏ ਪ੍ਰਤੀ ਯੂਨਿਟ।
ਵਾਈਟ ਪੇਪਰ ਲਿਆਓ।
ਉਹਨਾਂ ਥਰਮਲ ਪਲਾਂਟ ਦੇ ਨਾਲ ਪਾਵਰ ਪਰਚੇਜ ਐਗਰੀਮੈਂਟ ਕੀਤੇ ਹੋਏ ਸੀ ਪੁਰਾਣੀਆਂ ਸਰਕਾਰਾਂ ਨੇ। ਇੰਨੀ ਮਹਿੰਗੀ ਬਿਜਲੀ ਪੱਚੀ ਪੱਚੀ ਸਾਲ, ਆਉਣ ਵਾਲੇ ਪੱਚੀ ਸਾਲ ਹੋਰ ਲੈਣ ਦੇ ਲਈ। ਉਹਨਾਂ ਚੋਂ ਇੱਕ ਤਾਂ ਪਾਵਰ ਪਲਾਂਟ ਅਸੀਂ ਪਰਚੇਜ ਕਰ ਲਿਆ, ਦੋ ਦੀ ਅਸੀਂ ਇਨਕੁਆਇਰੀ ਕਰ ਰਹੇ ਹਾਂਗੇ, ਦੋ ਦੀ ਜਾਂਚ ਹੋ ਰਹੀ ਆ ਕਿ ਕਿੱਥੇ ਕਿੱਥੇ ਘਪਲੇ ਹੋਏ।
ਓਕੇ,
ਸੋ ਮੈਂ ਸਮਝਦਾ ਉਹਨਾਂ ਤੇ ਵੀ ਅਸੀਂ ਬੜੀ ਜਲਦੀ ਕਾਬੂ ਪਾ ਲਵਾਂਗੇ, ਉਹਨਾਂ ਤੇ ਵੀ ਅਸੀਂ ਕੋਈ ਨਾ ਕੋਈ ਤਰੀਕਾ ਲੱਭ ਕੇ ਇਹ ਸਾਰੇ ਸਿਸਟਮ ਨੂੰ ਘਟਾਵਾਂਗੇ, ਉਹਦੇ 'ਚ ਵੀ ਜਿਹੜਾ ਸਾਡਾ ਰੈਵਨਿਊ ਬਚਾਉਣ ਦਾ ਅਸੀਂ ਯਤਨ ਕਰ ਰਹੇ ਹਾਂ। ਪਰ ਲੇਕਿਨ ਜਿਹੜੇ ਵਿਰੋਧੀ ਨੇਗੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਉਹਨਾਂ ਚੋਂ ਇੱਕ ਵਿਰੋਧੀ ਤਾਂ ਉਹ ਆ ਕਿ ਜਿਹਨੇ ਪਾ ਜਿਹੜੇ ਬਿਜਲੀ ਦਾ ਮਹਿਕਮਾ ਹੀ ਨਹੀਂ ਸੰਭਾਲਿਆ ਸੀਗਾ, ਜਦੋਂ ਚਲੋ ਮੰਨ ਲਿਆ ਉਹਨਾਂ ਦੀ ਸਰਕਾਰ ਸੀ, ਉਹਨਾਂ ਦੀ ਸਰਕਾਰ ਸੀਗੀ, ਬੜੀਆਂ ਗੱਲਾਂ ਕਰਦੇ ਸੀਗੇ, ਤਾਂ ਉਹਨਾਂ ਨੇ ਪਾਵਰ ਦਾ ਮਹਿਕਮਾ ਕਿਉਂ ਨਹੀਂ ਸੰਭਾਲਿਆ?
ਉਹ ਵੀ ਸ਼ਾਇਰੀ 'ਚ ਜਵਾਬ ਦਿੰਦੇ ਆ, ਉਹ ਵੀ ਸ਼ਾਇਰੀ 'ਚ ਦਿੰਦੇ ਆ।
ਤਾਂ ਉਹਨਾਂ ਕੋਲੇ ਵੱਡੀ ਜ਼ਿੰਮੇਵਾਰੀ ਹੁੰਦੀ, ਜੇ ਉਸ ਸਮੇਂ ਇਹ ਕੰਮ ਕਰ ਲੈਂਦੇ ਤਾਂ ਸ਼ਾਇਦ ਲੋਕਾਂ ਨੂੰ ਜਿਤਾਉਣ ਦੇ ਦੁਬਾਰਾ, ਸ਼ਾਇਦ ਲੋਕਾਂ ਨੂੰ ਜਿਤਾਉਣ ਦੇ ਕਿ ਹਾਂਜੀ ਇਹਨਾਂ ਨੇ ਚੰਗਾ ਕੰਮ ਕੀਤਾ। ਸੋ ਵਿਰੋਧ ਕਰਨਾ ਬੜਾ ਆਸਾਨ ਆ, ਕੰਮ ਕਰਨਾ ਬੜਾ ਔਖਾ ਗਾ। ਕੰਮ ਕਰਨਾ ਔਖਾ ਹੁੰਦਾ, ਵਿਰੋਧ ਕਰਨਾ ਆਸਾਨ ਹੁੰਦਾ। ਸੋ ਲੋਕ ਵਿਰੋਧ ਕਰਦੇ ਰਹੇ ਨੇ। ਪੰਜ ਸਾਲ ਲੋਕਾਂ ਨੇ ਮੌਕਾ ਦਿੱਤਾ ਸੀ, ਉਹਨਾਂ ਨੇ ਪੰਜ ਸਾਲ ਪਰਫਾਰਮ ਨਹੀਂ ਕੀਤਾ। ਇਹ ਪੰਜ ਸਾਲ ਪਰਫਾਰਮ ਕਰਦੇ ਹੁੰਦੇ ਤਾਂ ਮੈਂ ਸਮਝਦਾ ਸੱਤਾ ਚੋਂ ਬਾਹਰ ਕਿਉਂ ਹੁੰਦੇ?
ਬਿਲਕੁਲ ਠੀਕ ਗੱਲ ਹੈ। ਪਰ ਚੀਮਾ ਸਾਹਿਬ, ਤੁਸੀਂ ਜਿਵੇਂ ਹੁਣ ਗੱਲ ਕਰ ਰਹੇ ਹੋ ਕਿ ਸਰਕਾਰਾਂ ਕੰਮ ਕਰਦੀਆਂ, ਸਰਕਾਰ ਦੇਖੋ ਹੁਣ ਕੇਂਦਰ ਆਪਣੇ ਵੱਲੋਂ ਕੰਮ ਕਰ ਰਹੀ ਹੈ ਬਜਟ ਦੇ ਉੱਪਰ, ਪੰਜਾਬ ਸਰਕਾਰ ਜਦੋਂ ਹੁਣ ਬਜਟ ਦੇ ਉੱਪਰ ਕੰਮ ਕਰ ਰਹੀ ਹੈ ਤੇ ਪੰਜਾਬੀਆਂ ਨੂੰ ਕੀ ਸੁਨੇਹਾ ਦਾ ਦੇ ਸਕਦੇ ਹੋ ਕਿ ਕਿਸ ਲੈਵਲ ਦੇ ਉੱਪਰ ਤਿਆਰੀ ਹੋ ਰਹੀ ਹੈ, ਪੰਜਾਬੀ ਕੀ ਮੰਨਣ ਆਉਣ ਵਾਲਾ ਬਜਟ ਪੰਜਾਬੀਆਂ ਦੇ ਲਈ?
ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਤੀਜਾ ਬਜਟ ਅਸੀਂ ਪੇਸ਼ ਕਰਨਾਗਾ, ਦੋ ਬਜਟ ਪਹਿਲਾਂ ਪੰਜਾਬ ਸਰਕਾਰ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ ਅਸੀਂ ਪੇਸ਼ ਕਰ ਚੁੱਕੇ ਨੇ। ਤੀਜਾ ਬਜਟ ਜਿਹੜਾ ਅਸੀਂ ਉਹਦੀ ਤਿਆਰੀ ਕਰ ਰਹੇ ਹਾਂ। ਕੇਂਦਰ ਸਰਕਾਰ ਦਾ ਬਜਟ ਜਿਹੜਾ ਇੱਕ ਤਰੀਕ ਨੂੰ ਆ ਰਿਹਾ ਹੈਗਾ, ਵੋਟ ਔਨ ਅਕਾਊਂਟ ਆ ਰਿਹਾ, ਫੁੱਲ ਬਜਟ ਨਹੀਂ ਆ ਰਿਹਾ ਹੈਗਾ। ਫੁੱਲ ਬਜਟ ਜਿਹੜਾ ਹੈਗਾ ਆਫਟਰ ਪਾਰਲੀਮੈਂਟ ਇਲੈਕਸ਼ਨ ਆਊਗਾ। So vote on account Government of India ਕਰਨ ਜਾ ਰਹੀ ਆ। ਸੋ ਅਸੀਂ ਆਪਣਾ ਬਜਟ ਜਿਹੜਾ ਪੰਜਾਬ ਸਰਕਾਰ ਵੱਲੋਂ ਤਿਆਰ ਕਰ ਰਹੇ ਹਾਂ। ਅਸੀਂ ਜਿਸ ਤਰ੍ਹਾਂ ਸਾਡੀ ਪਹਿਲਾਂ ਪ੍ਰਾਇਓਰਟੀਜ਼ ਸੀ, ਜਿਸ ਤਰ੍ਹਾਂ ਸਾਡੀਆਂ ਪਹਿਲਾਂ ਗਰੰਟੀਜ਼ ਸੀਗੀਆਂ, ਅਸੀਂ ਲੋਕਾਂ ਨੂੰ ਜਦੋਂ ਦੇਖ ਕੇ ਸੱਤਾ ਵਿੱਚ ਆਏ ਹਾਂ ਕਿ ਲੋਕਾਂ ਨੂੰ ਅੱਛੀ ਐਜੂਕੇਸ਼ਨ, ਅੱਛੀ ਵਿੱਦਿਆ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਦੇਣੀ ਹੈ, ਕਿਉਂਕਿ ਪੰਜਾਬ ਦੇ ਜ਼ਿਆਦਾਤਰ ਲੋਕ ਜਿਹੜੇ, ਖਾਸ ਕਰਕੇ ਮੈਂ ਪੇਂਡੂ ਤਬਕੇ ਦੇ ਲੋਕ ਕਹਾਂ ਜਾਂ ਸ਼ਹਿਰ ਦੇ ਉਹ ਲੋਕ ਕਹਾਂ ਜਿਹੜੇ ਜਿਹੜੀ ਮਹਿੰਗੀ ਵਿੱਦਿਆ ਹਾਸਲ ਨਹੀਂ ਕਰ ਸਕਦੇ, ਜਿਹੜੇ ਆਪਣੇ ਆਪਣੇ ਬੱਚਿਆਂ ਨੂੰ ਮਹਿੰਗੇ ਸਕੂਲਾਂ 'ਚ ਨਹੀਂ ਪੜ੍ਹਾ ਸਕਦੇ, ਉਹਨਾਂ ਦੇ ਲਈ ਸਰਕਾਰ ਦਾ ਪ੍ਰਬੰਧ ਹੈ ਕਿ ਅੱਛੇ ਸਕੂਲਾਂ ਦਾ ਜਿੱਥੇ ਨਿਰਮਾਣ ਹੋ ਰਿਹਾ, ਸਕੂਲ ਆਫ ਐਮੀਨੈਂਸ ਬਣ ਰਹੇ ਨੇਗੇ, ਔਰ ਉਹਨਾਂ ਸਕੂਲਾਂ ਦੇ ਅੰਦਰ ਜਿਹੜੇ ਅਧਿਆਪਕਾਂ ਦੀ ਘਾਟ ਆ ਉਹ ਲਗਾਤਾਰ ਪੂਰੀ ਕੀਤੀ ਜਾ ਰਹੀ ਆ। ਅਧਿਆਪਕਾਂ ਦੇ ਅੰਦਰ ਕਨਫੀਡੈਂਸ ਪੈਦਾ ਕਰਨ ਦੇ ਲਈ ਅਸੀਂ ਉਹਨਾਂ ਨੂੰ ਪੱਕੇ ਕੀਤਾ। ਲਗਭਗ ਬਾਰਾਂ ਹਜ਼ਾਰ ਤੋਂ ਉੱਤੇ ਅਧਿਆਪਕ ਜਿਹੜੇ ਪੱਕੇ ਹੋਏ, ਉਹਨਾਂ ਨੂੰ ਤਨਖਾਹ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਛੇ ਹਜ਼ਾਰ ਜਾਂ ਪੰਜ ਹਜ਼ਾਰ ਹੁੰਦੀ ਸੀ, ਅੱਜ ਉਹ ਪੱਚੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਲੈ ਰਹੇ ਨੇਗੇ।
ਤੁਸੀਂ ਐਜੂਕੇਸ਼ਨ ਹੂੰ
ਸੋ ਐਜੂਕੇਸ਼ਨ ਨੂੰ ਸਾਡੀ ਜਿਹੜੀ ਆ ਪ੍ਰਾਇਓਰਟੀ ਆ, ਪਹਿਲਾਂ ਵੀ ਪ੍ਰਾਇਓਰਟੀ ਸੀ, ਅੱਜ ਵੀ ਸਾਡੀ ਪ੍ਰਾਇਓਰਟੀ, ਅੱਗੇ ਨੂੰ ਵੀ ਸਾਡੀ ਪ੍ਰਾਇਓਰਟੀ ਰਹੂ।
ਠੀਕ। ਇੱਕ ਸਵਾਲ ਵਿੱਚ ਹੀ ਹੈ ਕਿ ਐਸ ਸੀ ਐਸ ਟੀ ਕੈਟਾਗਰੀ ਦਾ ਵੀ ਤੁਸੀਂ ਜ਼ਰੂਰ ਦੱਸੋ, ਜਿਹੜੀ ਸੀਟਾਂ ਨਹੀਂ ਭਰਦੀਆਂ ਸੀਗੀਆਂ, ਉਸ ਦੇ ਲਈ ਵੀ ਕੁਝ ਕਰ ਰਹੇ ਹੋ?
ਇਸੇ ਤਰ੍ਹਾਂ ਮੈਨੂੰ ਦੇਖੋ, ਪੁਰਾਣੀ ਸਰਕਾਰ ਦੇ ਸਮੇਂ ਜਿਹੜਾ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਜਿਹੜਾ ਸਕਾਲਰਸ਼ਿਪ ਸੀ ਪੰਜਾਬ 'ਚ, ਸਕੂਲ ਜਿਹੜੀ ਸਕੀਮ ਆ ਗਵਰਨਮੈਂਟ ਦੀ, ਉਹ ਦੋ ਹਜ਼ਾਰ ਬਾਰਾਂ ਤੇਰਾਂ 'ਚ ਹੋਂਦ ਵਿੱਚ ਆਈ ਸੀ।
ਬਿਲਕੁਲ,
ਦੋ ਹਜ਼ਾਰ ਬਾਰਾਂ ਤੇਰਾਂ ਤੋਂ ਲੈ ਕੇ ਲਗਾਤਾਰ ਘਪਲਿਆਂ ਦਾ ਸ਼ਿਕਾਰ ਰਹੀ, ਲਗਾਤਾਰ ਘਪਲੇ ਦਰ ਘਪਲੇ ਘਪਲੇ ਦਰ ਹੁੰਦੇ ਰਹੇ, ਵੀਹ ਸੌ ਬਾਈ ਤੱਕ ਲਗਾਤਾਰ ਘਪਲੇ ਹੁੰਦੇ ਰਹੇ।
ਮੰਤਰੀ ਵੀ ਅੰਦਰ ਜਾਂਦੇ ਰਹੇ।
ਸੋ ਉਹ ਸਕੀਮ ਜਿਹੜੀ ਹੈ ਲਗਭਗ ਫੇਲ ਹੋ ਚੁੱਕੀ ਸੀ। ਪਹਿਲੀ ਵਾਰ ਆਗਾ ਕਿ ਉਹ ਸਕਾਲਰਸ਼ਿਪ ਦਾ ਪੈਸਾ ਇਨ ਟਾਈਮ ਬੱਚਿਆਂ ਦੇ ਖਾਤਿਆਂ 'ਚ ਜਾ ਰਿਹਾ ਹੈਗਾ, ਜਿਹੜੀਆਂ ਸਾਡੀਆਂ ਇੰਸਟੀਟਿਊਸ਼ਨਸ ਨੇਗੀਆਂ, ਜਿਹੜੀਆਂ ਸਾਡੀਆਂ ਸੰਸਥਾਵਾਂ ਨੇਗੀਆਂ, ਉਹਨਾਂ ਕੋਲ ਜਾ ਰਿਹਾ। ਔਰ ਜਿਹੜਾ ਪੁਰਾਣਾ ਪੈਸਾ ਵੀ ਉਹਨਾਂ ਦਾ ਪਿਆ ਸੀਗਾ, ਜਿਹੜਾ ਪੁਰਾਣੇ ਬਕਾਏ ਪਏ ਸੀਗੇ, ਉਹ ਥੋੜ੍ਹੇ ਥੋੜ੍ਹੇ ਕਰਕੇ ਉਹ ਵੀ ਮੈਂ ਦੇ ਰਿਹਾ ਵਾਪਸ, ਤਾਂ ਕਿ ਬਿਲਕੁਲ ਸਾਡਾ ਕੋਈ ਬੱਚਾ ਜਿਹੜੇ ਗਰੀਬ ਵਰਗ ਦਾ ਬੱਚਾ ਗਾ, ਜਿਹੜਾ ਮੈਂ ਸਮਝਦਾ ਫੀਸ ਦੇ ਕੇ ਨਹੀਂ ਪੜ੍ਹ ਸਕਦਾ, ਉਸ ਬੱਚੇ ਨੂੰ ਪੜ੍ਹਾ ਕੇ Punjab ਵਿੱਚ ਇੱਕ ਅੱਛਾ ਨਾਗਰਿਕ ਕਿਵੇਂ ਬਣਾਇਆ ਜਾਵੇ, ਪੰਜਾਬ ਦਾ ਅਗਾਂਹ ਵਧੂ ਨਾਗਰਿਕ ਕਿਵੇਂ ਬਣਾਇਆ ਜਾਵੇ, ਸਰਕਾਰ ਉਹਦੇ ਤੇ ਵੀ ਲਗਾਤਾਰ ਕੰਮ ਕਰ ਰਹੀ ਆ।
ਪ੍ਰਾਇੋਰਟੀ ਐਜੂਕੇਸ਼ਨ ਹੈ।
ਸੋ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਜਿਹੜਾ ਉਹ ਸਕਾਲਰਸ਼ਿਪ ਦਾ ਪੈਸਾ ਸੀ, ਉਹ ਬਿਲਕੁਲ ਰੈਗੂਲਰਲੀ ਟਾਈਮ ਸਿਰ ਦੇ ਰਹੇ ਹਾਂਗੇ। ਉਹਦੇ 'ਚ ਕਿਤੇ ਕਿਸੇ ਵੀ ਕਿਸਮ ਦੀ ਇੱਕ ਪੈਸੇ ਵੀ ਜਿਹੜੀ ਆ ਉਹਦੀ ਅਸੀਂ ਹੇਰਫੇਰ ਨਹੀਂ ਹੋਣ ਦੇ ਰਹੇ।
ਬਜਟ ਦੇ ਵਿੱਚ ਪ੍ਰਾਇੋਰਟੀ ਐਜੂਕੇਸ਼ਨ ਜਿਹੜਾ ਸੈਕਟਰ ਹੈ ਤੁਹਾਡਾ ਸਭ ਤੋਂ ਪਹਿਲਾਂ।
ਬਿਲਕੁਲ ਐਜੂਕੇਸ਼ਨ ਜੀ, ਐਜੂਕੇਸ਼ਨ ਦੇ ਨਾਲ ਦੀ ਨਾਲ ਹੈਲਥ ਸੈਕਟਰ, ਫਾਰਮਰ, ਇੰਡਸਟਰੀ, ਇਹ ਸਾਡੇ ਮੇਨ ਸੈਕਟਰ ਨੇ ਜਿਨ੍ਹਾਂ ਦੇ ਅੰਦਰ ਮੈਂ ਸਮਝਦਾ ਪੰਜਾਬ ਗਰੋਥ ਕਰੂਗਾ, ਕਿਉਂਕਿ ਜੇਕਰ ਅਸੀਂ ਨਵੀਂ ਇੰਡਸਟਰੀ ਲੈ ਕੇ ਆਵਾਂਗੇ, ਪਿੱਛੇ ਜੇ ਮੈਂ ਥੋੜ੍ਹੇ ਦਿਨ ਪਹਿਲਾਂ ਪੰਜਾਬ ਐਗਰੋ ਨੂੰ ਲਗਭਗ ਤਿੰਨ ਸੌ ਕਰੋੜ ਰੁਪਇਆ ਅਸੀਂ ਪੈਸੇ ਜਾਰੀ ਕੀਤੇ ਸੀਗੇ ਕਿ ਜਿੱਥੇ ਜਿੱਦਾਂ ਮੈਂ ਜੋ ਅਬੋਹਰ ਜਾਂ ਫਾਜ਼ਿਲਕਾ ਦੀ ਗੱਲ ਕਰਾਂ, ਅਬੋਹਰ ਫਾਜ਼ਿਲਕਾ, ਅਬੋਹਰ ਦੀ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਉੱਥੇ ਚਿੱਲੀ ਮਿਰਚ ਜਿਹੜੀ ਹੈ, ਮਿਰਚ ਉਹ ਬੜੀ ਅੱਛੀ ਪੈਦਾ ਹੁੰਦੀ ਹੈ। ਦੇਸ਼ ਦੇ ਅੰਦਰ ਜੇ ਸਭ ਤੋਂ ਅੱਛੀ ਮਿਰਚ ਪੈਦਾ ਹੁੰਦੀ ਆ, ਚਿੱਲੀ ਪੈਦਾ ਹੁੰਦੀ ਤਾਂ ਕਿੱਥੇ ਹੁੰਦੀ ਆ? ਤਾਂ ਫਿਰੋਜ਼ਪੁਰ ਦੇ ਇਲਾਕੇ 'ਚ ਪੈਦਾ ਹੁੰਦੀ ਆ।
ਫਿਰੋਜ਼ਪੁਰ 'ਚ।
ਤਾਂ ਮੈਂ ਕਿਹਾ ਕਿ ਉੱਥੇ ਇੱਕ ਪ੍ਰੋਜੈਕਟ ਲਾਓ ਤਾਂ ਕਿ ਚਿੱਲੀ ਪੇਸਟ ਬਣ ਕੇ ਅਸੀਂ ਉਹਨੂੰ ਉਹਦੀ ਮਾਰਕੀਟਿੰਗ ਕਰਕੇ ਦੇਸ਼ ਵੇਚ ਸਕੀਏ ਔਰ ਉੱਥੇ ਦਾ ਕਿਸਾਨ ਜਿਹੜਾ ਉਹ ਮਿਰਚਾਂ ਬੀਜਣ ਦੇ ਲਈ ਜਿਹੜਾ ਹੋਰ ਉਤਸ਼ਾਹਿਤ ਹੋ ਸਕੇ। ਇਸੇ ਇਸੇ ਤਰ੍ਹਾਂ ਕਿੰਨੂ ਦੀ ਗੱਲ ਕਰਦੀ ਹੈ, ਇਸੇ ਤਰ੍ਹਾਂ ਪਠਾਨਕੋਟ ਦੇ ਅੰਦਰ ਲੀਚੀ ਦੀ ਗੱਲ ਕਰ ਰਹੀਏ। ਸੋ ਇਹ ਕਈ ਆਇਡੈਂਟੀਫਾਈ ਕੀਤੇ ਨੇ ਜਿਹੜੇ ਇਲਾਕੇ ਨੇ ਅਸੀਂ, ਜਿੱਥੇ ਜਿੱਥੇ ਜਿਹੜੇ ਜਿਹੜੇ ਇਲਾਕੇ ਦੀ ਅੱਛੀ ਫਸਲ ਹੁੰਦੀ ਆ ਉੱਥੇ ਉਹਦੇ ਫੂਡ ਪ੍ਰੋਸੈਸਿੰਗ ਦੇ ਨਵੇਂ ਯੂਨਿਟ ਸਰਕਾਰ ਵੱਲੋਂ ਪੰਜਾਬ ਐਗਰੋ ਵੱਲੋਂ ਲਾਏ ਜਾਣ ਤਾਂ ਕਿ ਕਨਫੀਡੈਂਸ ਜਿਹੜਾ ਉਹ ਕਿਸਾਨ ਦਾ ਵਧੇ। ਇਸ ਤਰ੍ਹਾਂ ਦੇ ਪ੍ਰੋਜੈਕਟ ਹੋਰ ਵੀ ਆਉਣ ਵਾਲੇ ਸਮੇਂ 'ਚ ਲਾਉਣ ਦੀ ਸਾਡੀ ਜਿਹੜਾ ਹੈਗਾ ਅਸੀਂ ਲਾਉਣ ਤੇ ਕੰਮ ਕਰ ਰਹੇ ਹਾਂ, ਉਹ ਵੀ ਲਾਵਾਂਗੇ ਅਸੀਂ। ਇਸੇ ਤਰ੍ਹਾਂ ਜਿਵੇਂ ਮੈਂ ਗੱਲ ਕੀਤੀ ਕਿ ਐਜੂਕੇਸ਼ਨ ਦੇ ਅੰਦਰ ਜਾਂ ਹੈਲਥ ਸੈਕਟਰ ਦੇ ਅੰਦਰ ਨਵੇਂ ਹਸਪੀਟਲ ਬਣਾਉਣ ਦੇ ਲਈ ਪਿੱਛੇ ਫਾਈਲ ਆਈ ਸੀ, ਅਸੀਂ ਪਾਸ ਕੀਤੀ ਆ। ਸੋ ਜਿਹੜੇ ਸਾਡੇ ਡਾਕਟਰ ਸੀਗੇ ਉਹਨਾਂ ਦੇ ਤਨਖਾਹਾਂ ਜਾਂ ਸਾਡੇ ਜਿਹੜੇ ਇੰਟਰਨਸ਼ਿਪ ਕਰਦੇ ਸੀ ਬੱਚੇ ਉਹਨਾਂ ਦੀ ਤਨਖਾਹਾਂ ਉਹ ਲਗਾਤਾਰ ਅਸੀਂ ਵਧਾ ਰਹੇ ਹਾਂਗੇ।
ਚੀਮਾ ਸਾਹਿਬ, ਕਿਉਂਕਿ ਹੁਣ ਥੋੜ੍ਹਾ ਜਿਹਾ ਮੈਂ ਥੋੜ੍ਹਾ ਸਿਆਸੀ ਵੀ ਜਾਣਨਾ ਚਾਹੂੰਗਾ ਤੁਹਾਡੇ ਤੋਂ। ਅਗਰ ਚੰਡੀਗੜ੍ਹ ਦਾ ਪ੍ਰਕਰਨ ਦੇਖੀਏ, ਜਿਸ ਤਰੀਕੇ ਦੇ ਨਾਲ ਮੇਅਰ ਦੀ ਚੋਣ ਸੀਗੀ ਤਾਂ ਉਸ ਦੇ ਵਿੱਚ ਫਾਈਟ ਸੀਗੀ, ਨੱਕੋ ਨੱਕ ਫਾਈਟ ਜਿਸ ਤਰੀਕੇ ਨਾਲ ਚੱਲੀ ਤੇ ਉਸ ਤੋਂ ਬਾਅਦ ਹੰਗਾਮਾ ਹੋਇਆ, ਇਹਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੀ ਲੋਕ ਸਭਾ ਦੇ ਲਈ ਤਿਆਰੀ?
ਦੇਖੋ, ਮੈਂ ਸਮਝਦਾ ਦੇਸ਼ ਦੇ ਅੰਦਰ ਸਿਟੀ ਬਿਊਟੀਫੁਲ ਚੰਡੀਗੜ੍ਹ ਜਿੱਥੇ ਆਪਾਂ ਬੈਠੇ ਹਾਂ, ਚੰਡੀਗੜ੍ਹ ਨੂੰ ਦੇਸ਼ ਦਾ ਉਹ ਸ਼ਹਿਰ ਕਿਹਾ ਜਾਂਦਾ ਗਾ ਜਿੱਥੇ ਸਭ ਤੋਂ ਵੱਧ ਕਾਨੂੰਨ ਦੀ ਪਾਲਣਾ ਹੁੰਦੀ ਆ, ਜਿੱਥੇ ਕਾਨੂੰਨ ਦੇ ਰਾਖੇ ਵੀ ਬੈਠੇ ਨੇ, ਕਾਨੂੰਨ ਬਣਾਉਣ ਵਾਲੇ ਵੀ ਬੈਠੇ ਨੇ, ਕਾਨੂੰਨ ਨੂੰ ਲਾਗੂ ਕਰਨ ਵਾਲੇ ਵੀ ਬੈਠੇ ਨੇ, ਕਿ ਕਾਨੂੰਨ ਨੂੰ ਪ੍ਰੋਟੈਕਟ ਕਰਨ ਵਾਲੇ, ਜਿੱਥੇ ਕਾਨੂੰਨ ਟੁੱਟਦਾ ਗਾ ਉੱਥੇ ਸਾਡੀ ਆਨਰੇਬਲ ਹਾਈ ਕੋਰਟ ਵੀ ਆ। ਇਹ ਤਿੰਨੇ ਵੱਡੀਆਂ ਇੰਸਟੀਟਿਊਸ਼ਨਾਂ ਦੇ ਅੰਦਰ ਲੋਕਤੰਤਰ ਨੂੰ ਮੈਂ ਸਮਝਦਾ ਉਹਦੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਅੱਜ ਬੀਜੇਪੀ ਨੇ ਕੀਤੀ ਆ, ਬਿਲਕੁਲ ਸ਼ਰੇਆਮ। ਤੁਸੀਂ ਮੈਨੂੰ ਦੱਸੋ ਕਿ ਅੱਠ ਜਿਹੜੇ ਕਿ ਚੁਣੇ ਹੋਏ ਕਾਰਪੋਰੇਟਰ ਨੇ, ਜਿਹੜੇ ਜਿਨ੍ਹਾਂ ਨੇ ਪਹਿਲਾਂ ਵੀ ਆਪਣੀ ਵੋਟ ਦਾ ਇਸਤੇਮਾਲ ਦੋ ਤਿੰਨ ਵਾਰ ਕੀਤਾਗਾ, ਉਹਨਾਂ ਅੱਠਾਂ ਐਮਸੀਆਂ ਦੀ ਵੋਟ ਨੂੰ ਇਨਵੈਲਿਡ ਕਰਾਰ ਦੇਣਾ, ਔਰ ਜੋ ਵੀਡੀਓ ਤੁਹਾਡੇ ਮੀਡੀਆ ਦੇ ਜ਼ਰੀਏ ਸਾਹਮਣੇ ਆਈਆਂ ਨੇ ਕਿਸ ਤਰ੍ਹਾਂ ਉਹ ਵੋਟਾਂ ਨੂੰ ਚੱਕ ਕੇ ਭੱਜਦਾਗਾ ਔਰ ਭੱਜਣ ਤੋਂ ਬਾਅਦ ਇਹ ਡਿਕਲ ਕਿਸ ਤਰ੍ਹਾਂ ਉੱਥੇ ਮੇਅਰ ਦੀ ਕੁਰਸੀ ਤੇ ਵਿਅਕਤੀ ਨੂੰ ਲੈ ਕੇ ਬਿਠਾਇਆ ਜਾਂਦਾਗਾ, ਇਹ ਮੈਂ ਸਮਝਦਾ ਦੇਸ਼ ਦੇ ਬਹੁਤ ਵੱਡਾ ਇੱਕ ਘਾਤਕ ਸਟੈਪ ਜਿਹੜਾ ਉਹ ਸਾਹਮਣੇ ਦਿਖਾਈ ਦੇ ਰਿਹਾ ਹੈਗਾ। ਮੈਂ ਸਮਝਦਾ ਜੇ ਵੀਹ ਸੌ ਚੌਵੀ 'ਚ ਦੇਸ਼ ਦੇ ਅੰਦਰ ਬੀਜੇਪੀ ਆਉਂਦੀ ਹੈ ਤਾਂ ਬਹੁਤ ਸਾਰੀ ਇੰਸਟੀਟਿਊਸ਼ਨ ਇਨਕਲੂਡਿੰਗ, ਮੈਂ ਅੱਜ ਬੜੇ ਸ਼ਰੇਆਮ ਤੁਹਾਡੇ ਜਿਹੜਾ ਚੈਨਲ ਤੇ ਕਹਿ ਰਿਹਾ ਕਿ ਬਹੁਤ ਸਾਰੀਆਂ ਵੱਡੀਆਂ ਇੰਸਟੀਟਿਊਸ਼ਨ, ਉਹਨਾਂ ਨੂੰ ਬਰਬਾਦ ਕੀਤਾ ਜਾਊਗਾ ਔਰ ਦੇਸ਼ ਦੇ ਅੰਦਰ ਡੈਮੋਕ੍ਰੇਸੀ ਨੂੰ ਖਤਮ ਕੀਤਾ ਜਾਊਗਾ। ਦੇਸ਼ ਦੇ ਅੰਦਰ ਡਿਕਟੇਟਰਸ਼ਿਪ ਦੀ ਨੀਂਹ ਜਿਹੜੀ ਆ ਉਹ ਚੰਡੀਗੜ੍ਹ 'ਚ ਰੱਖੀ ਗਈ ਆ। ਸੋ ਇੱਥੋਂ ਪਤਾ ਲੱਗਦਾ ਕਿ ਜੇਕਰ ਚੰਡੀਗੜ੍ਹ 'ਚ ਡੈਮੋਕ੍ਰੇਸੀ ਦਾ ਕਤਲ ਹੋ ਸਕਦਾ, ਤਾਂ ਆਉਣ ਵਾਲੇ ਦਿਨਾਂ ਦੇ ਅੰਦਰ ਦੇਸ਼ ਜਿਹੜਾ ਉਹ ਬੀਜੇਪੀ ਦੇ ਹੱਥਾਂ 'ਚ ਸੇਫ ਨਹੀਂ ਹੋਊਗਾ, ਦੇਸ਼ ਬਰਬਾਦੀ ਵੱਲ ਜਾਊਗਾ।
ਅਜਿਹਾ ਹੋ ਸਕਦਾ ਹੈ,
ਦੇਸ਼ ਦੇ ਵਿੱਚ ਬਹੁਤ ਸਾਰੀਆਂ ਘੱਟ ਗਿਣਤੀਆਂ ਨੇਗੀਆਂ, ਦੇਸ਼ ਦੇ ਅੰਦਰ ਬਹੁਤ ਸਾਰਾ ਸਾਡਾ ਸੰਘੀ ਢਾਂਚਾ ਗਾ, ਸਾਡਾ ਫੈਡਰਲ ਸਿਸਟਮ ਆ, ਉਸ ਸਿਸਟਮ ਨੂੰ ਤਬਾਹ ਕਰਨ ਦੇ ਲਈ ਮੈਂ ਸਮਝਦਾ ਬੀਜੇਪੀ ਆਪਣਾ ਟਿੱਲ ਦਾ ਜ਼ੋਰ ਲਾ ਰਹੀ ਆ। ਇਹਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਨਾਂ ਦੇ ਖਿਲਾਫ ਲੜਨਾ ਪਊਗਾ, ਤਾਂ ਦੇਸ਼ ਦਾ ਲੋਕਤੰਤਰ, ਜਿਹੜਾ ਕਿ ਮੈਂ ਸਮਝਦਾ ਸੰਸਾਰ ਦੇ ਅੰਦਰ ਸਭ ਤੋਂ ਵੱਡਾ ਲੋਕਤੰਤਰ ਆ, ਉਹਦੀ ਹੱਤਿਆ ਹੋਣ ਤੋਂ ਅਸੀਂ ਬਚਾ ਸਕਦੇ ਹਾਂ।
ਪਰ ਅਸੀਂ ਉਮੀਦ ਇਹ ਕਰਦੇ ਹਾਂ ਕਿ ਪੰਜਾਬ ਜਿਹੜਾ ਸੂਬਾ ਹੈ, ਪੰਜਾਬੀਆਂ ਨੇ ਤੁਹਾਡੇ ਹੱਥ 'ਚ ਦਿੱਤਾ ਹੈ ਤੇ ਉਹ ਜ਼ਰੂਰ ਸੇਫ ਰਹੇ ਤੇ ਤੁਸੀਂ ਪੰਜਾਬ ਦੀ ਆਰਥਿਕਤਾ ਨੂੰ ਅੱਗੇ ਲੈ ਕੇ ਜਾਓ। ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣ ਦੀ ਤੁਸੀਂ ਸਹੁੰ ਵੀ ਖਾਧੀ ਹੋਈ ਹੈ ਤੇ ਕੋਸ਼ਿਸ਼ ਵੀ ਕਰ ਰਹੇ ਹੋ, ਤੇ ਉਹ ਲਗਾਤਾਰ ਕਰਦੇ ਰਹੋ ਤੇ ਬਣਾ ਦਿਓ।
ਬਿਲਕੁਲ ਜੀ, ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਕਿ ਪੰਜਾਬ ਨੂੰ ਇੱਕ ਵਾਰ ਫੇਰ ਦੇਸ਼ ਦੇ ਮੱਥੇ ਦਾ ਚੰਨ ਬਣਾਉਣਾਗਾ, ਕਿਉਂਕਿ ਕਿਸੇ ਸਮੇਂ ਪੰਜਾਬ ਨੰਬਰ ਇੱਕ ਸੂਬਾ ਹੁੰਦਾ ਸੀ। ਅੱਜ ਮੈਂ ਸਮਝਦਾ ਬਹੁਤ ਸਾਰੀਆਂ ਬਹੁਤ ਸਾਰੇ ਚੀਜ਼ਾਂ ਦੇ ਵਿੱਚ ਅਸੀਂ ਬਹੁਤ ਪਛੜ ਚੁੱਕੇ ਹਾਂ। ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਫੇਰ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਉਣਾਗਾ। ਉਹਦੇ ਲਈ ਸਾਡੀ ਟੀਮ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਹਾਂ।
ਤੁਸੀਂ ਮਿਹਨਤ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਗੱਲਬਾਤ ਕਰਨ ਦੇ ਲਈ, ਚਰਚਾ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। Thank you ਜੀ।
ਸ਼ੁਕਰੀਆ, thank you ਜੀ, ਬਹੁਤ ਬਹੁਤ ਧੰਨਵਾਦ।